ਦੋਵੇਂ ਹੋਣ ਹਾਰ ਨੌਜਵਾਨਾਂ ਨੂੰ ਐਮਪੀਐਸ ਟੀਮ ਦੇ ਕਨਸਟੇਬਲ ਮਨਪ੍ਰੀਤ ਰਮਾਣਾ ਅਤੇ ਨਾਲ ਨਾਲ ਖਾਸ ਕਰਕੇ ਰਾਜਨੀਤਿਕ ਵਿਸ਼ਿਆਂ ਦੇ ਉੱਤੇ ਬਹੁਤ ਜਾਣਕਾਰੀ ਰੱਖਣ ਵਾਲੇ ਸਰਦਾਰ ਗੁਲਾਬ ਸਿੰਘ ਵਰਕਰ ਨੂੰ ਤੁਹਾਡੇ ਲਈ ਸ਼ਾਮਲ ਕਰਦੇ ਆਂ ਦੋਨਾਂ ਵੀਰਾਂ ਨੂੰ ਪਿਆਰ ਭਰੀ ਸਤਿ ਸ਼ਕਾ ਸਤਿ ਸ਼ਕਰੀ ਕੀ ਖਲਾਦਨੇ ਇਸ ਵਕਤ ਮੁਲਕ ਦੇ ਤੇ ਇਹਨਾਂ ਮੁਲਕ ਦੇ ਹਾਲਾਤਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਅਮਨ ਤੇ ਕਾਨੂੰਨ ਨੂੰ ਲਗਾਤਾਰਤਾ ਦੇ ਨਾਲ ਬਰਕਰਾਰ ਰੱਖਣ ਦੀ ਸਥਿਤੀ ਹੈ ਉਹਦੇ ਵਿੱਚ ਆਪਣੇ ਰੋਲ ਨੂੰ ਲੈ ਕੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਦੋਵਾਂ ਦੀ ਟਿੱਪਣੀ ਜ਼ਰੂਰ ਚਾਹਾਂਗਾ ਹਾਂਜੀ ਦੇਖੋ ਹਾਲਾਤ ਤੁਹਾਨੂੰ ਪਤਾ ਹੀ ਹੈ ਕੰਟਰੀ ਦੇ ਸਾਰੇ ਕੀ ਚੱਲਦੇ ਪਏ ਸਿਚੁਏਸ਼ਨਸ ਕੁਝ ਵਰਸ ਵੀ ਹੈਗੀਆਂ ਤੇ ਕੁਝ ਕੰਟਰੋਲ ਦੇ ਵਿੱਚ ਹੈਗੀਆਂ ਪਰ ਆਫ ਕੋਰਸ ਲਾਅ ਦੇ ਵਿੱਚ ਰਹਿ ਕੇ ਜੋ ਪੁਲਿਸ ਆਪਣਾ ਕੰਮ ਕਰਦੀ ਪਈ ਹੈ ਜੋ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਕੰਮ ਕਰਦੇ ਪਈ ਹੈ ਜਿੰਨਾ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਪਈ ਕਿ ਕਮਿਊਨਿਟੀ ਦੇ ਵਿੱਚ ਕੰਟਰੀ ਦੇ ਵਿੱਚ ਸ਼ਾਂਤੀ ਬਣੀ ਰਹੇ ਨਿਸ਼ਚਿਤ ਵਾਈ ਤੇ ਉਹਨਾਂ ਪੁਲਿਸ ਆਪਣਾ ਪੂਰਾ ਹਾਰਡਵਰਕ ਕਰਦੇ ਪਈ ਹੈ ਬਿਲਕੁਲ ਸਹੀ ਹਾਂਜੀ ਗੁਲਾਵੀ ਜਿਹੜਾ ਤੁਹਾਡਾ ਰੋਲ ਆ ਉਹ ਖਾਸ ਕਰਕੇ ਵਾਈਟਮਾਥਾ ਡਿਸਟ੍ਰਿਕਟ ਦੇ ਵਿੱਚ ਹਾਂਜੀ ਅਨਦਰ ਵਾਈਬਰੈਂਟ ਡਿਸਟ੍ਰਿਕਟ ਜੇਮਾ ਕਾਉਂਟੀਆਂਸ ਮੈਿਕਾ ਉਹਦੇ ਕੰਪੇਟਿਟਿਵਲੀ ਜ਼ਿਕਰ ਕਰਾਂ ਹਾਂਜੀ ਤੇ ਅੱਜ ਜਿਹੜੀ ਚਰਚਾ ਅਸੀਂ ਕਰਨੀ ਹੈ ਉਹ ਕਰਨੀ ਹੈ ਘਰੇਲੂ ਹਿੰਸਾ ਦੇ ਜਿਹੜੇ ਕੇਸਸ ਨੇ ਉਹਨਾਂ ਦੀ ਹਾਂਜੀ ਹਾਂਜੀ ਮੁਲਕ ਭਰ ਦੇ ਵਿੱਚ ਬਹੁਤੇ ਲੋਕ ਇਸ ਗੱਲ ਨੂੰ ਲੈ ਕੇ ਹਮੇਸ਼ਾ ਚਿੰਤਾ ਕਰਦੇ ਨੇ ਕਿ ਛੋਟੇ ਛੋਟੇ ਪਿੰਡਾਂ ਕਸਬਿਆਂ ਸ਼ਹਿਰਾਂ ਦੇ ਵਿੱਚ ਜਿੱਥੇ-ਜਿੱਥੇ ਵੀ ਮਾਈਗ੍ਰੈਂਟ ਕਮਿਊਨਿਟੀਆਂ ਗਈਆਂ ਕਈ ਵਾਰ ਕਾਨੂੰਨ ਦੀ ਸਹੀ ਵਿਆਖਿਆ ਜਿਹੜੀ ਉਹਨਾਂ ਤੱਕ ਨਹੀਂ ਪਹੁੰਚਦੀ ਸ ਬਹੁਤ ਲਾਜ਼ਮੀ ਹੈ ਸੋ ਮੈਂ ਚਾਹਾਂਗਾ ਤੁਸੀਂ ਜਿਹੜੇ ਇਲਾਕੇ ਤੋਂ ਆਏ ਹੋ ਉੱਥੇ ਵਸੋਂ ਕਾਫੀ ਜ਼ਿਆਦਾ ਆ ਓਵਰਆਲ ਮੈਂ ਤਮਾਕੀ ਮਕੋਰੋ ਯਾਨੀ ਕਿ ਵਾਈਡ ਰਾਕਲੈਂਡ ਦੀ ਗੱਲ ਕਰਦਾ ਤੇ ਲਗਭਗ ਜਿਹੜੀ 37% ਵਸੋਂ ਨਿਊਜ਼ੀਲੈਂਡ ਦੀ ਇੱਥੇ ਵਸੀ ਹੋਈ ਹੈ ਇਹ ਮੁੱਦਾ ਕਾਫੀ ਹੈਵੀ ਆ ਕਾਫੀ ਭਾਰਾ ਮੁੱਦਾ ਇਹਦੀ ਸ਼ੁਰੂਆਤ ਜਿਹੜੀ ਹੈ ਤੁਸੀਂ ਆਪਣੇ ਵੱਲੋਂ ਕਰੋ ਕਿਉਂਕਿ ਤੁਸੀਂ ਵਾਈਡ ਰਾਕਲੈਂਡ ਨੂੰ ਬਹੁਤ ਬਰੀਕ ਨਜ਼ਰ ਨਾਲ ਦੇਖਦੇ ਹੋ ਡੋਮੈਸਟਿਕ ਵਾਲਣੇ ਸੇ ਮਾਮਲੇ ਵਿੱਚ ਅਸੀਂ ਕਿੱਥੇ ਖੜੇ ਆ ਤੇ ਸਾਡੇ ਲੋਕਾਂ ਨੂੰ ਕਿਹੜੀਆਂ ਗੱਲਾਂ ਜਾਣਨ ਦੀ ਜ਼ਰੂਰਤ ਹੈ ਦੇਖੋ ਜੀ ਐਂਡਰਸਨ ਏਰੀਆ ਵਾਟਮਟਾ ਵਿੱਚ ਤੇ ਜਿਹੜੇ ਆਪਾਂ ਜਦੋਂ ਫਰੰਟ ਲਾਈਨ ਪੁਲਿਸ ਅਫਸਰ ਨਾਲ ਗੱਲ ਕਰੀ ਦੀ ਜੀ ਆ ਜਿਹੜੇ ਫੈਮਿਲੀ ਹਾਰਮ ਦੇ ਕੇਸ ਨੇ ਕਾਫੀ ਜ਼ਿਆਦਾ ਨੇ ਜੀ ਹਾਂਜੀ ਕਾਫੀ ਜ਼ਿਆਦਾ ਆ ਰਹੇ ਨੇ ਤੇ ਬੇਸਿਕਲੀ ਤੁਸੀਂ ਦੇਖੋ ਵੀ ਪ੍ਰਕਾਰ ਪਰ ਜਿਹੜੀ ਇੱਕ ਇੱਕ ਪੁਲਿਸ ਦੇ ਵਹਿਕਲ ਨੂੰ ਘਾਟ ਤੋਂ ਘਾਟ ਵੀਕ ਦੇ ਵਿੱਚ ਦੇ ਦੇ ਵਿੱਚ ਭਾਈ ਜੀ ਤੂੰਆਂ ਤਿੰਨ ਜਿਹੜੇ ਫੈਮਿਲੀ ਹਾਰਮ ਜਿਹੜੇ ਇਨਸੀਡੈਂਟ ਆ ਉਹ ਅਟੈਂਡ ਕਰਨੇ ਪੈ ਰਹੇ ਆ ਤੇ ਇਹਦਾ ਜਿਹੜਾ ਮੇਨ ਕਾਰਨ ਹੈ ਅੱਜ ਕੱਲ ਮੈਨੂੰ ਲੱਗਦਾ ਹੈ ਕਿ ਉਹ ਜਿਹੜੀ ਪੇਸ਼ੈਂਸ ਦੀ ਕਾਰਟ ਹੋ ਗਈ ਬਹੁਤ ਜ਼ਿਆਦਾ ਬਿਲਕੁਲ ਛੋਟੀ ਛੋਟੀ ਗੱਲਾਂ ਤੇ ਜਦੋਂ ਆਪਾਂ ਉਹਨੂੰ ਸਹਿਨਾ ਕਰਕੇ ਗੱਲ ਨਾ ਕਰਕੇ ਉਹਨੂੰ ਇੱਕ ਅਗਰੈਸਿਵ ਰੂਪ ਦੇ ਦਿੰਨੇ ਆ ਤੇ ਪਰਿਵਾਰੀ ਦੇ ਵਿੱਚ ਜਿਹੜੀ ਹੈਗੀ ਮੈਂ ਇੱਥੇ ਥੋੜਾ ਜਾਂ ਇੰਟਰਵਿਊ ਕਰਨਾ ਚਾਹਣਾ 220 ਦੇ ਆਂਕੜੇ ਗਵਾਹ ਨੇ ਕਿ ਔਸਤਨ ਹਰੇਕ 4 ਮਿੰਟਾਂ ਬਾਅਦ ਡੋਮੈਸਟਿਕ ਵਾਇਲੈਂਸ ਦੇ ਕੇਸ ਜਿਹੜਾ ਉਹ ਰਜਿਸਟਰ ਹੁੰਦਾ ਸੀ ਜੇ ਰਿਪੋਰਟ ਹੁੰਦਾ ਸੀ ਜਾਂ ਉਹ ਮੈਟਰ ਨੂੰ ਪੁਲਿਸ ਦੇ ਧਿਆਨ ਚ ਲਿਆਂਦਾ ਜਾਂਦਾ ਸੀ ਆਫਟਰ ਕੋਵਿਡ ਦੀ ਸਿਚੁਏਸ਼ਨ ਥੋੜੀ ਜੀ ਵੱਧ ਗਈ ਬਿਕੋਜ਼ ਆਫ ਮੈਂਟਲ ਹੈਲਥ ਇਸ਼ੂਸ ਵੀ ਪੈਲਨ ਨਾਲ ਬਹੁਤ ਵਧੇ ਡੋਮੈਸਟਿਕ ਵਾਇਲੈਂਸ ਦੇ ਮਾਮਲੇ ਵਿੱਚ ਵੀ ਵਾਧਾ ਤੁਸੀਂ ਨੋਟਿਸ ਕੀਤਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਆ ਦੇਖੋ ਜਿਹੜਾ ਕੋਵਿਡ ਤੋਂ ਬਾਅਦ ਦੇ ਐਬਸੋਲੂਟਲੀ ਭਾਜੀ ਇਹ ਚਿਵਾਦਾ ਹੋਇਆ ਕਿਉਂਕਿ ਇਹਦੇ ਵਿੱਚ ਇੱਕ ਤੇ ਤੁਸੀਂ ਜਿੱਦਾਂ ਗੱਲ ਕੀਤੀ ਕਿ ਮੈਂਟਲ ਹੈਲਥ ਜਿਹੜਾ ਬੜਾ ਮੇਨ ਰੋਲ ਜਿਹੜਾ ਹੈਗਾ ਉਹ ਪਲੇ ਕਰਦਾ ਪਿਆ ਦੂਜਾ ਕੁਝ ਉਸ ਤੋਂ ਬਾਅਦ ਆਪਾਂ ਦੇਖੇ ਨੇ ਕੁਝ ਰੈਸੈਸ਼ਨ ਦੇ ਕਰਕੇ ਵੀ ਲੋਕਾਂ ਦੀ ਜੌਬ ਗਈਆਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਵਿੱਚ ਫੈਕਟਰ ਜਿਹੜੀ ਆਪਾਂ ਕਨਸੀਡਰ ਕਰਦੇ ਆਂ ਤੇ ਇੰਨੇ ਵੀ ਜਿਹੜਾ ਹੈ ਕਿ ਇੱਕ ਜਦੋਂ ਇੱਕ ਕਾਰਨ ਚਲਾਉਣ ਵਾਸਤੇ ਦੋਨਾਂ ਹਸਬੰਦ ਬੀਵੀਆਂ ਦੀ ਜੌਬ ਹੋਣੀ ਚਾਹੀਦੀ ਇਹ ਜੋ ਅੱਜਕੱਲ ਕਾਫੀ ਸਟਰਗਲ ਦੇ ਵਿੱਚ ਹੈਗੀ ਠੀਕ ਹੈ ਉਹਦੇ ਕਰਕੇ ਵੀ ਜਦੋਂ ਤੁਸੀਂ ਕੁਝ ਚੀਜ਼ਾਂ ਘਰ ਵਿੱਚ ਹੀ ਪੂਰੀ ਨਹੀਂ ਕਰ ਪਾਉਂਦੇ ਤੇ ਉਹ ਮੀਆਂ ਬੀਵੀਆਂ ਆਪਣੇ 파ਟਨਰ ਨਾਲ ਕੋਈ ਨਾ ਕੋਈ ਉੱਤੇ ਜਿਹੜੀ ਹੈਗੀ ਗੱਲਬਾਤ ਹੋ ਜਾਂਦੀ ਹੈ ਤੇ ਉਸ ਕਰਕੇ ਵੀ ਤੁਸੀਂ ਦੇਖ ਲਓ ਵੀ ਇਸ ਚੀਜ਼ ਵਿੱਚ ਕਾਫੀ ਵਾਧਾ ਹੋਇਆ ਆ ਅਮ ਓਵਰਆਲ ਆਪਾਂ ਦੇਖੀਏ ਜਿਹੜਾ ਭਾਜੀ ਆਕਲੈਂਡ ਸੈਂਟਰਲ ਹੈਗਾ ਤੇ ਵਾਟੋਮੇਟਾ ਭਾਜੀ ਇੱਥੇ ਕਾਫੀ ਜ਼ਿਆਦਾ ਕੇਸ ਆ ਰਹੇ ਨੇ ओके okay. हां जी एंड हाउ अबाउट साउथ ऑकलैंड डेफिनेटली साउथ ऑकलैंड ਦੇ ਵਿੱਚ ਵੀ ਸੇਮੀ ਆ ਆਲਮੋਸਟ ਮੈਂ ਪੂਰੇ ਨੈਸ਼ਨ ਵਾਈਡ ਕਹੂੰਗਾ ਕਿ ਫੈਮਿਲੀ ਆਰਮ ਇਨਸੀਡੈਂਟ ਦੇਖੋ ਜਿੱਥੇ ਜਿੱਥੇ ਬਸੋਂ ਹੈਗੀ ਜਿੱਥੇ ਤੇ ਪਬਲਿਕ ਪਰਿਵਾਰ ਰਹਿ ਰਹੇ ਆ ਇਹ ਘਰ ਦੇ ਝਗੜੇ ਜੋ ਝਗੜੇ ਆ ਜੋ ਘਰ ਦੇ ਇਹ ਤਾਂ ਆਫਕੋਰਸ ਹਰੇਕ ਫੈਮਿਲੀ ਦੇ ਵਿੱਚ ਹੀ ਹੁੰਦੇ ਆ ਆਲਮੋਸਟ ਪਰ ਕੁਝ ਸਿਚੁਏਸ਼ਨਸ ਇਦਾਂ ਹੁੰਦੀਆਂ ਕਿ ਸਿਚੁਏਸ਼ਨਸ ਖਰਾਬ ਹੋ ਜਾਂਦੀਆਂ ਵੱਧ ਜਾਂਦੇ ਆ ਤੇ ਆਫਕੋਰਸ ਵੀ ਸਾਊਥ ਆਕਲੈਂਡ ਵਨ ਲੋਅਰ ਵੈਸਟ ਆਕਲੈਂਡ ਸਾਰੇ ਪਾਸੇ ਹੀ ਇੱਕੋ ਹੀ ਹਾਲ ਹੈ ਤੇ অফਕোর্স پولیسਰ ਜੋ ਵੱਧ ਮਾਤਰਾ ਦੇ ਵਿੱਚ ਇਨਸੀਡੈਂਟਸ ਅਟੈਂਡ ਕਰਦੇ ਆ ਦਿਨ ਦੇ ਵਿੱਚ ਉਹ ਫੈਮਿਲੀ ਹਾਮੀ ਹੈ ਸਾਊਥ ਆਕਲੈਂਡ ਦੇ ਵਿੱਚ ਵੀ ਸੇਮ ਹੈ ਜਿਹੜੇ ਮੈਂ ਆંકੜੇ ਦੇਖ ਰਹੇ ਨੇ ਤਬਾਦ ਅਗਲੀ ਗੱਲ ਆਪਾਂ ਜ਼ਰੂਰ ਸਾਂਝੀ ਕਰਾਂਗੇ ਡੋਨੇਡਨ ਦੇ ਵਿੱਚ ਮਲਟੀ ਡਿਸਪਲਿਨਰੀ ਹੈਲਥ ਐਂਡ ਡਵੈਲਪਮੈਂਟ ਸਟਡੀ ਰਿਪੋਰਟ ਜਿਹੜੀ ਹੈ ਉਹ ਦਾਵਾ ਕਰਦੀ ਹੈ ਕਿ 34% ਬੰਦੇ ਹਾਂਜੀ ਤੇ 27% ਜਿਹੜੀਆਂ ਔਰਤਾਂ ਉਹ ਆਪਣੇ ਪਾਰਟਨਰ ਤੋਂ ਕਿਸੇ ਨਾ ਕਿਸੇ ਤਰ੍ਹਾਂ ਦੇ ਹੀ ਹਿੰਸਾ ਦਾ ਸ਼ਿਕਾਰ ਹੁੰਦੇ ਆ ਇਸੇ ਤਰ੍ਹਾਂ ਜੇ ਮੈਂ ਇੱਕ ਹੋਰ ਅੰਕੜਾ ਦੇਖਾਂ ਤਾਂ 37% ਔਰਤਾਂ ਤੇ 22% ਬੰਦੇ ਜਿਹੜੇ ਆ ਉਹ ਵਾਇਲੈਂਸ ਦਾ ਸ਼ਿਕਾਰ ਹੁੰਦੇ ਆ ਮਿਨਿਸਟਰੀ ਆਫ ਜਸਟਿਸ ਦੇ ਅੰਕੜਿਆਂ ਦੇ ਮੁਤਾਬਕ ਤੇ 23% ਜਿਹੜੀ ਮਿਨਿਸਟਰੀ ਆਫ ਜਸਟਿਸ ਆ ਉਹ ਵੀ ਕਹਿੰਦੀ ਹੈ ਕਿ 23% ਫੀਮੇਲਸ ਤੇ 10% ਆਫ ਦਾ ਮੇਲਸ ਜਿਹੜੇ ਆ ਉਹ ਆਪਣੇ ਪਾਰਟਨਰ ਤੋਂ ਹੀ ਜਿਹੜੀ ਆਪਾਂ ਤੁਸੀਂ ਪਹਿਲਾਂ ਗੱਲ ਕਿਹਾ ਕਿ ਉਹ ਪੀੜਤ ਹੁੰਦੇ ਆ ਇਹਨਾਂ ਹਾਲਾਤਾਂ ਵਿੱਚ ਮੈਟਰ ਜਿਹੜਾ ਰਿਪੋਰਟ ਕਿਹੜੇ ਪੁਆਇੰਟ ਤੇ ਆ ਕੇ ਕਰਨ ਦੀ ਲੋੜ ਆ ਵੀ ਜਿੱਥੇ ਮਾੜਾ ਮੋਟਾ ਕਿਤੇ ਬਹਿਸਬਾਜ਼ੀ ਹੋ ਗਈ ਜਾਂ ਤੁਹਾਨੂੰ ਲੱਗਦਾ ਕਿ ਜਿਹੜੀ ਫਿਜ਼ੀਕਲ ਅਸਾਲਟ ਆ ਉਹ ਸ਼ਾਮਲ ਹੋ ਗਿਆ ਜਾਂ ਤੁਸੀਂ ਮੇਰੇ ਨਾਲ ਘੂਰ ਕੇ ਦੇਖਿਆ ਉੱਥੇ ਤੱਕ ਕਿਹੜਾ ਪੁਆਇੰਟ ਆ ਜਿੱਥੇ ਇਹ ਮੈਟਰ ਪੁਲਿਸ ਨੂੰ ਰਿਪੋਰਟ ਕਰਨਾ ਲਾਜ਼ਮੀ ਆ ਦੇਖੋ ਮੈਂ ਹਮੇਸ਼ਾ ਹੀ ਲਾਸਟ ਟਾਈਮ ਵੀ ਆਈ ਥਿੰਕ ਇੰਟਰਵਿਊ ਦੇ ਵਿੱਚ ਆਪਾਂ ਜਦੋਂ ਫਸਟ ਪਾਰਟ ਕੀਤਾ ਵੀ ਫੈਮਲੀ ਹੰਦਾ ਇਹੀ ਗੱਲ ਕੀਤੀ ਸੀ ਕਿ ਤੁਹਾਨੂੰ ਇਹ ਚੀਜ਼ ਨੂੰ ਕੰਸੀਡਰ ਕਰਨਾ ਬਹੁਤ ਜ਼ਰੂਰੀ ਹੈ ਤੁਹਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਵੀ ਫੈਮਲੀ ਦੇ ਵਿੱਚ ਜੇ ਕੋਈ ਝਗੜਾ ਹੋ ਰਿਹਾ ਹੈ ਤਾਂ ਪਹਿਲਾਂ ਤਾਂ ਆਪਾਂ ਪਾਰਟਸ ਦੇਖੀ ਕਿ ਇਸ ਫੈਮਿਲੀ ਵਾਇਲੈਂਸ ਦੇ ਜੋ ਡੋਮੈਸਟਿਕ ਵਾਇਲੈਂਸ ਜੀ ਨੂੰ ਆਪਾਂ ਕਹਿ ਸਕਦੇ ਆ ਜੀ ਵੀ ਇਹਦੇ ਕੀ ਕੀ ਹੁੰਦੇ ਸਭ ਤੋਂ ਪਹਿਲਾਂ ਦੇਖੋ ਮੈਂਟਲੀ ਹਰਾਸਮੈਂਟ ਹੋ ਗਿਆ ਨਾ ਬਿਲਕੁਲ ਸਹੀ ਸਾਈਕਲੋਜੀਕਲੀ ਜੀ ਨੂੰ ਕਹ ਦਿੰਦੇ ਆ ਫਿਰ ਫਿਜ਼ੀਕਲੀ ਜੀ ਨੂੰ ਅਸਾਲਟ ਹੋ ਗਿਆ ਜਾਂ ਫਿਰ ਸੈਕਸ਼ੂਅਲੀ ਹੋ ਗਿਆ ਇਹਨਾਂ ਇਧਰ ਦੇਖੋ ਜੇਕਰ ਘਰ ਦੇ ਵਿੱਚ ਐਵਰੀ ਡੇ ਕਿਸੇ ਚੀਜ਼ ਨੂੰ ਲੈ ਕੇ ਝਗੜਾ ਹੋ ਰਿਹਾ ਜੀ ਆਲਮੋਸਟ ਐਵਰੀ ਡੇ ਹੋ ਰਿਹਾ ਤਾਂ ਡੈਫੀਨਿਟਲੀ ਉਹਦੇ ਵਿੱਚ ਤੁਹਾਨੂੰ ਥਰਡ ਪਾਰਟੀ ਨੂੰ ਇਨਵੋਲ ਕਰਨਾ ਹੀ ਪੈਣਾ ਤਾਂ ਕਿ ਉਹ ਇੱਕ ਛੋਟਾ ਜਿਹਾ ਇਸ਼ੂ ਕੋਈ ਵੱਡਾ ਕਾਰਨ ਨਾ ਕਰ ਦੇਵੇ ਹੈਨਾ ਤੇ ਜੇ ਮੰਨ ਲਿਆ ਵੀ ਕਿਸੇ ਸਪੋਜ਼ ਕਰੋ ਹਸਬੰਡ ਵਾਈਫ ਦੇ ਵਿੱਚ ਛੋਟਾ ਜਿਹਾ ਵੀ ਇੱਕ ਦਾਲ ਦੇ ਵਿੱਚ ਨਮਕ ਘੱਟ ਵੱਧ ਪੈਣ ਤੇ ਝਗੜਾ ਹੋ ਗਿਆ ਤਾਂ ਉਹ ਤਾਂ ਕੋਈ ਮੈਨੂੰ ਲੱਗਦਾ ਨਹੀਂ ਇਹ ਕੋਈ ਵੱਡਾ ਇਸ਼ੂ ਮੰਨਿਆ ਜਾਊਗਾ ਪਰ ਹੌਲੀ ਹੌਲੀ ਚੀਜ਼ਾਂ ਬੋਇਲਿੰਗ ਪੁਆਇੰਟ ਤੱਕ ਪਹੁੰਚ ਜਾਂਦੀਆਂ ਜੇਕਰ ਉਹ ਮੰਨ ਲਿਆ ਵੀ ਐਵਰੀ ਡੇ ਦੀ ਕਹਾਣੀ ਬਣੀ ਹੋਈ ਹੈ ਵੀ ਦਿਨ ਦੇ ਵਿੱਚ ਦੋ ਵਾਰੀ ਚਾਰ ਵਾਰੀ ਪੰਜ ਵਾਰੀ ਲੜਾਈ ਹੋ ਰਹੀ ਹੈ ਜਾਂ ਉੱਥੇ ਇੱਕ ਉਸ ਚੀਜ਼ ਨੂੰ ਵਿਕਟਮ ਨੂੰ ਉਸ ਚੀਜ਼ ਕਨਸਿਡਰ ਕਰਨੀ ਕਰਨ ਦਾ ਪਤਾ ਹੋਣਾ ਚਾਹੀਦਾ ਵੀ ਇੱਥੇ ਮੈਂ ਮੇਰੇ ਤੇ ਇੰਪੈਕਟ ਹੋ ਰਿਹਾ ਇਸ ਚੀਜ਼ ਦਾ ਮੈਂ ਕੰਟਰੋਲ ਦੇ ਵਿੱਚ ਆ ਰਹੀ ਹਾਂ ਜਾਂ ਆ ਰਿਹਾ ਜਾਂ ਫਿਰ ਮੇਰੇ ਤੇ ਇਸ ਚੀਜ਼ ਦਾ ਪ੍ਰਭਾਵ ਪਾ ਰਿਹਾ ਕੋਈ ਮੈਨੂੰ ਪ੍ਰੈਸ਼ਰਾਈਜ਼ ਕਰਦਾ ਪਏ ਉਹ ਡੈਫੀਨਿਟਲੀ ਫੈਮਿਲੀ ਹਾਰਮ ਦੇ ਵਿੱਚ ਆਇਆ ਜਾਊਗਾ ਵੈਸੇ ਤਾਂ ਜੇ ਕੋਈ ਘਰ ਦੇ ਵਿੱਚ ਉੱਚਾ ਬੋਲਦਾ ਜੇ ਛੋਟਾ ਜਿਹਾ ਵੀ ਝਗੜਾ ਹੁੰਦਾ ਉਹ ਵੀ ਫੈਮਿਲੀ ਵਾਇਲੈਂਸ ਹੀ ਕਿਹਾ ਜਾਊਗਾ ਪਰ ਉਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਪੁਲਿਸ ਨੂੰ ਵੀ ਪੁਲਿਸ ਨੂੰ ਹੀ ਇਨਵੋਲ ਕਰਨਾ ਜੇ ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈ ਪਰ ਅਨਫੋਰਚਨਟ ਰੈਗੂਲਰ ਜੋ ਲਗਾਤਾਰ ਹੋ ਰਿਹਾ ਘਰ ਦੇ ਵਿੱਚ ਤੁਹਾਡੇ ਬੱਚਿਆਂ ਤੇ ਇੰਪੈਕਟ ਪੈ ਰਿਹਾ ਵੱਡਿਆਂ ਤੇ ਬਡੇਰਿਆਂ ਤੇ ਇੰਪੈਕਟ ਪੈ ਰਿਹਾ ਤਾਂ ਆਫਕੋਰਸ ਤੁਹਾਨੂੰ ਉਸ ਟਾਈਮ ਪੁਲਿਸ ਨੂੰ ਰਿਪੋਰਟ ਜ਼ਰੂਰ ਕਰਨਾ ਚਾਹੀਦਾ ਹੈ। ਕੁਲਾਬ ਸਿੰਘ ਵਰਕਰੀ ਜਿੱਥੋਂ ਤੁਸੀਂ ਆਏ ਆ ਉੱਥੇ ਬੱਚੇ ਤਾਂ ਹੁੰਦੀਆਂ ਸੀ ਘਰ ਦੇ ਵਿੱਚ ਵੱਡੇ ਬਡੇਰੇ ਹੁੰਦੇ ਸੀ ਜਿਹੜੇ ਗੁੱਟ ਫੜ ਕੇ ਕਹਿੰਦੇ ਸੀ ਵੀ ਕਾਕਾ ਬੰਦਾ ਬਣਾ ਜਾਂ ਕੁੜੀ ਨੂੰ ਕਹਿੰਦੇ ਸੀ ਵੀ ਭਾਈ ਆਪਣੇ ਜ਼ਾਫ ਤੇ ਚ ਰਹਿ ਹਾਂਜੀ ਹਾਂਜੀ ਇੱਥੇ ਹੁਣ ਤੀਵੀ ਆਦਮੀ ਇਕੱਲੇ ਰਹਿੰਦੇ ਆ ਹਾਂਜੀ ਦੋਨੇ ਬਰਾਬਰ ਕਮਾਉਂਦੇ ਆ ਕੋਈ ਕਿਸੇ ਦੀ ਗੱਲ ਨਹੀਂ ਸੰਦਾ ਤੁਸੀਂ ਪਹਿਲਾਂ ਆਪ ਹੀ ਕਿਹਾ ਵੀ ਪੇਸ਼ੈਂਸ ਜਿਹੜੀ ਘਟਦੀ ਜਾ ਰਹੀ ਸਭ ਸੰਤੋਖ ਘਟ ਗਿਆ ਸਾਡੇ ਜੇ ਵੈਲਿਊ ਸਿਸਟਮ ਨੂੰ ਦੇਖਦੇ ਆ ਤਾਂ ਇਹ ਸੋਸ਼ਲ ਇਸ਼ੂ ਹੈਗਾ ਆ ਕਿਸੇ ਨੂੰ ਕੋਈ ਸ਼ੱਕ ਨਹੀਂ ਲੇਕਿਨ ਜਦੋਂ ਸੋਸ਼ਲ ਇਸ਼ੂ ਤੋਂ ਇੱਕ ਬੜੀ ਸ਼ਾਰਪ ਲਾਈਨ ਆ ਉਹ ਬਾਉਂਡਰੀ ਕ੍ਰਾਸ ਕਰਕੇ ਬਾਲ ਜਿਹੜੀ ਆ ਉਹ ਪੁਲਿਸ ਤੇ ਬਾਉਂਡਰੀ ਚ ਆ ਜਾਂਦੀ ਆ ਪੁਲਿਸ ਦਾ ਸਭ ਤੋਂ ਪਹਿਲਾ ਕੰਮ ਕੀ ਹੁੰਦਾ ਜਦੋਂ ਕੋਈ ਮੈਟਰ ਰਿਪੋਰਟ ਹੁੰਦਾ ਮੈਂ ਤੁਹਾਨੂੰ ਇੱਕ ਸਿਨੈਰੀਓ ਦਿੰਨਾ ਇੱਕ ਸਿਨੈਰੀਓ ਹੈ ਵੀ ਇੱਕ ਫੀਮੇਲ ਤੁਹਾਨੂੰ ਕਾਲ ਕਰਦੀ ਆ ਉਹ ਕਲੇਮ ਕਰਦੀ ਆ ਕਿ ਮੈਂ ਪਿਛਲੇ 6 ਮਹੀਨੇ ਤੋਂ ਲਗਾਤਾਰ ਫਿਜ਼ੀਕਲ ਅਬਿਊਜ਼ ਦਾ ਸ਼ਿਕਾਰ ਹੋ ਰਹੀ ਆ ਤੇ ਮੈਨੂੰ ਕੁੱਟਿਆ ਮਾਰਿਆ ਜਾ ਰਿਹਾ ਸਭ ਤੋਂ ਪਹਿਲਾ ਸਟੈਪ ਪੁਲਿਸ ਵੱਲੋਂ ਕੀ ਹੁੰਦਾ ਦੇਖੋ ਜੀ ਪਹਿਲੋਂ ਤੇ ਜੇ ਕੋਈ ਦਾਮ ਕਾਲ ਕਰਕੇ ਰਿਪੋਰਟ ਕਰਦਾ ਸੀ ਰਿਪੋਰਟ ਜਿਹੜੀ ਹੈਗੀ ਏ ਉਹ ਲਿਖੀ ਦਈਏ ਬਿਕੋਤੋਂ ਤੋਂ ਹੋ ਰਿਹਾ ਹੈ ओके ਤੇ ਕੀ ਕੀ ਚੀਜ਼ਾਂ ਹੋ ਰਹੀਆਂ ਜਦੋਂ ਆਫਕੋਰਸ ਰਿਪੋਰਟ ਜਦੋਂ ਖਤਮ ਕਰੀ ਦੀਏ ਤੇ ਉੱਤੇ ਆ ਜਾਂਦਾ ਕਿ ਹਾਈ ਪ੍ਰਾਰਟੀ ਹਾਈ ਪ੍ਰਾਰਟੀ ਦਾ ਵਿੱਚ ਇਹ ਹੁੰਦਾ ਹੈ ਕਿ ਐਸਟਮ ਜਿਹੜਾ ਵਿਕਟਮ ਹੈਗਾ ਉਹਨੂੰ ਜਿਹੜੀ ਹੈਗੀ ਅਸਿਸਟੈਂਟ ਦੀ ਲੋਡ ਹੈਗੀ ਹੈ ਤੇ ਉਹਦੇ ਵਿੱਚ ਪੁਲਿਸ ਕੀ ਹੈਲਪ ਕਰਦੀਏ ਚਲੋ ਆਫਟਰ ਰਿਪੋਰਟ ਜਿਹੜਾ ਦੇਖਦੇ ਆ ਕਿ ਉਹ ਜਿਹੜਾ ਪਲੇਸ ਹੈਗਾ ਉਹਦੇ ਉੱਤੇ ਸੇਫ ਨਹੀਂ ਹੈਗਾ ਤੇ ਉਹਨੂੰ ਜਿਹੜੀ ਸਰਟਨ ਜਿਹੜੀਆਂ ਵੀ ਹੁਣ ਸਸਤਾਵਾਂ ਹੈਗੀਆਂ ਨੇ ਜਿਹੜੀਆਂ ਫੈਮਿਲੀ ਹਾਰਮ ਦੇ ਵਿਕਟਿਮਸ ਨੂੰ ਹੈਲਪ ਕਰਦੀਆਂ ਠੀਕ ਹੈ ਤੇ ਅਸੀਂ ਉਹਨਾਂ ਨੂੰ ਉਹਨਾਂ ਨਾਲ ਲੀਜ਼ ਕਰਵਾਨੇ ਆ ਤਾਂ ਕਿ ਉਹਨਾਂ ਨੂੰ ਇੱਕ ਜਿਹੜਾ ਹੈਗਾ ਆ ਸੈਪਰੇਟ ਜਗ੍ਹਾ ਰਹਿਣ ਵਾਸਤੇ ਮਿਲ ਜੇ ਜਿਹੜੇ ਸਰਵਿਸ ਪ੍ਰੋਵਾਈਡਰਸ ਤੋਂ ਇਹਨਾਂ ਮੋਡਲ ਆਮਡਾ ਜੋੜ ਕੇ ਕੰਮ ਕਰਦੇ ਆ ਬਿਲਕੁਲ ਹਾਂਜੀ ਤੇ ਉਹਨਾਂ ਨੂੰ ਉੱਥੇ ਜਿਹੜੀ ਹੈਗੀ ਕੰਮਡੀਸ਼ਨ ਵਗੈਰਾ ਜਿਹੜੀ ਹੈਲਪ ਕਰੀ ਦੇ ਨਾਲ ਪ੍ਰੋਵਾਈਡ ਕਰਾਉਣ ਵਾਸਤੇ ਤੇ ਦੂਜਾ ਭਾਜੀ ਜੋ ਵੀ ਚਾਰजेस ਅਸੀਂ ਦੇਖਦੇ ਆ ਕਿ ਤੇ ਬਣੇ ਨੇ ਹਣਾ ਉਦੋਂ ਜਿਹੜੀ ਫਾਰਮਲ ਸਟੇਟਮੈਂਟ ਲਾਕੇ ਠੀਕ ਹੈ ਤੇ ਫਿਰ ਉਹਦੂ ਉਸ ਹਿਸਾਬ ਦੇ ਨਾਲ ਕੇ ਪ੍ਰਸੀਡ ਕਰੀਦਾ ਕੀ ਐ ਅਸੌਲਟ ਦਾ ਚਾਰਜ ਹੈ ਜਾਂ ਜਿੱਦਾਂ ਮੈਂਟਲ ਹੈਰੈਸਮੈਂਟ ਕੀ ਹੈਗਾ ਓਕੇ ਹਾਂਜੀ ਮੈਨੂੰ ਇਹ ਵੀ ਦੱਸੋ ਤੁਹਾਡਨਾਲ ਮੈਂ ਸੰਜਾ ਪਹਿਲਾਂ ਵੀ ਕਿਤੇ ਚਰਚਾ ਕੀਤੀ ਸੀ ਸਾਡੇ ਇੱਕ ਮਿੱਤਰ ਦਾ ਤੁਹਾਨੂੰ ਆਫਰ ਫੋਨ ਵੀ ਆਇਆ ਹਾਂਜੀ ਹਾਂਜੀ ਜਦੋਂ ਇਹ ਸਾਰੇ ਰਾਮ ਰੋਲੇ ਦੇ ਵਿੱਚ ਇੱਕ ਧਿਰ ਨੂੰ ਲੱਗਦਾ ਉਹ ਔਰਤ ਵੀ ਹੋ ਸਕਦੀ ਆ ਮਰਦ ਵੀ ਹੋ ਸਕਦਾ ਹਾਂਜੀ ਹਾਂਜੀ ਕਿ ਨਹੀਂ ਉਸ ਲਈ ਹੀਟ ਆਫ ਦਾ ਮੂਵਮੈਂਟ ਦੇ ਵਿੱਚ ਮੈਟਰ ਜਿਹੜਾ ਵਧਾ ਚੜਾ ਕੇ ਇੱਕ ਸਟੇਟਮੈਂਟ ਦਿੱਤੀ ਗਈ ਜਾਂ ਪੁਲਿਸ ਨੇ ਮੈਟਰ ਜਿਹੜਾ ਉਹਨੂੰ ਆਪਣੇ ਹੱਥਾਂ ਦੇ ਵਿੱਚ ਇੱਕ ਵਾਰ ਰਿਪੋਰਟ ਜਿਹੜੀ ਆ ਉਹਨੂੰ ਦਰਜ ਕਰ ਲਿਆ ਉਸ ਤੋਂ ਬਾਅਦ ਇਸ ਨੂੰ ਵਾਪਸ ਲੈਣਾ ਸ਼ਿਕਾਇਤ ਨੂੰ ਜਾਂ ਵਾਪਸ ਲੈਣ ਤੋਂ ਬਾਅਦ ਪੁਲਿਸ ਦਾ ਰਵਈਆ ਕੀ ਹੁੰਦਾ ਦੇਖੋ ਫਸਟ ਆਫ ਆਲ ਜਦੋਂ ਵਿਕਟਮ ਪੁਲਿਸ ਨੂੰ ਕੰਟੈਕਟ ਕਰਦਾ ਨਾ ਜੋ ਫੈਮਿਲੀ ਹਾਰਮ ਨੂੰ ਪੁਲਿਸ ਅਪਰਿਓਰਟੀ ਬੇਸ ਤੇ ਲੈਂਦੇ ਆ ਜੀ ਜਾ ਕੇ ਅਪਰੋਚ ਕਰਦੇ ਵਿਕਟਮ ਨੂੰ ਕਿਉਂਕਿ ਉਹਦੇ ਵਿੱਚ ਸੇਫਟੀ ਮੰਨੀ ਜਾਂਦੀ ਉੱਥੇ ਬੱਚੇ ਵੀ ਹੋ ਸਕਦੇ ਇਸ ਕਰਕੇ ਪੁਲਿਸ ਬਹੁਤ ਜਲਦੀ ਜਾ ਕੇ ਡੀਲ ਕਰਦੀ ਹੈ ਸਿਚੁਏਸ਼ਨ ਨੂੰ ਜਦੋਂ ਵਿਕਟਮ ਨੂੰ ਜਾ ਕੇ ਅਪਰੋਚ ਕਰਦੇ ਪੁਲਿਸ ਰਿਸਪੋন্স ਕਰੋ ਵਿਕਟਮ ਨੇ ਸਟੇਟਮੈਂਟ ਦੇਤੀ ਜੀ ਹੈ ਨਾ ਆਪਣੀ ਵੀਡੀਓ ਸਟੇਟਮੈਂਟ ਦੇਤੀ ਚਾਹੇ ਰਾਈਟਿੰਗ ਦੇ ਵਿੱਚ ਸਟੇਟਮੈਂਟ ਦੇਤੀ ਤਾਂ ਉਸ ਟਾਈਮ ਸਟੇਟਮੈਂਟ ਲੈਣ ਤੋਂ ਬਾਅਦ ਕਲੈਕਟਮ ਦੀ ਸੇਫਟੀ ਦੇ ਕੇ ਫਿਰ ਜੋ ਕੇਸ ਸਸਪੈਕਟ ਹੁੰਦਾ ਉਹਦੇ ਨਾਲ ਡੀਲ ਕੀਤਾ ਜਾਂਦਾ ਸਪੋਜ਼ ਕਰੋ ਸਸਪੈਕਟ ਅ ਫੀਮੇਲ ਵਿਕਟਮ ਨੂੰ ਮੰਨ ਲੈਨੇ ਚਲੋ ਆਪਾਂ ਜੋ ਸਸਪੈਕਟ ਟੂ ਦਾ ਹਸਬੰਡ ਮੰਨ ਲੈਨੇ ਜਾਂ ਫਿਰ ਕੋਈ ਹੋਰ ਫੈਮਿਲੀ ਮੈਂਬਰ ਹੈ ਨਾ ਤੇ ਉਹਨੂੰ ਆਫਕੋਰਸ ਜੇਕਰ ਉਹਦੇ ਵਿੱਚ ਕੁਝ ਅਸਾਲਟ ਹੋਇਆ ਜਾਂ ਕੁਝ ਇਦਾਂ ਦਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਅਰੈਸਟੇਬਲ ਡਿਸੀਜਨ ਲਿਆ ਜਾਊਗਾ ਪੁਲਿਸ ਵੱਲੋਂ ਜਾਂ ਚਾਰजेस ਕੀਤੇ ਜਾਣਗੇ ਨਾ ਤੇ ਉਸ ਸਟੇਟਮੈਂਟ ਦੇ ਆਧਾਰ ਦੇ ਉੱਪਰ ਉਹ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਜੋ ਵੀ ਸਸਪੈਕਟ ਹੋਗਾ ਫਿਰ ਅਰੈਸਟ ਕਰਕੇ ਆਫਕੋਰਸ ਉਹ ਡਾਕੂਮੈਂਟੇਸ਼ਨ ਕੀਤਾ ਜਾਂਦਾ ਤੇ ਉਹਨੂੰ ਕੋਰਟ ਦੇ ਥਰੂ ਸੈਂਡ ਕੀਤਾ ਜਾਂਦਾ ਫਿਰ ਉਸ ਤੋਂ ਬਾਅਦ ਚਲੋ ਜਦੋਂ ਬੰਦਾ ਅਰੈਸਟ ਹੋ ਗਿਆ ਕਸਟਡੀ ਚ ਲੈ ਲਜਾਇਆ ਗਿਆ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜੇ ਉਸ ਤੋਂ ਬਾਅਦ ਵਿਕਟਮ ਪੁਲਿਸ ਨੂੰ ਆ ਕੇ ਕਹਿੰਦਾ ਕਿ ਬਈ ਮੈਂ ਹੁਣ ਅੱਗੇ ਨਹੀਂ ਜਾਣਾ ਚਾਹੁੰਦਾ ਮੈਂ ਆਪਣੀ ਸਟੇਟਮੈਂਟ ਵਿਧਰੋ ਕਰਾਉਣੀ ਚਾਹੁੰਦੇ ਆ ਜਾਂ ਫਿਰ ਮੈਂ ਕੋਰਟ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਤਾਂ ਉੱਥੇ ਪੋਸੀਬਿਲਟੀ ਨਹੀਂ ਰਹਿੰਦੀ ਕਿਉਂਕਿ ਵਿਕਟਮ ਨੂੰ ਸਟੇਟਮੈਂਟ ਦੇਣ ਤੋਂ ਬਾਅਦ ਜਾਂ ਉਸ ਤੋਂ ਕਈ ਵੀ ਰਿ ਪਹਿਲਾਂ ਵੀ ਆਫੀਸਰਸ ਉਹਨੂੰ ਬਹੁਤ ਕਲੀਅਰਲੀ ਐਕਸ ਤਨ ਕੋਰਟ ਦੇ ਵਿੱਚ ਜਾਣਾ ਪੈਣਾ ਕਨਸੀਕਵੈਂਸਸ ਕਰਦੇ ਹਾਂਜੀ ਕਨਸੀਕਵੈਂਸਸ ਆ ਜਾਂ ਫਿਰ ਤੁਹਾਨੂੰ ਜੱਜ ਦੇ ਸਾਹਮਣੇ ਹੋ ਕੇ ਵੀ ਆਪਣਾ ਐਵੀਡੈਂਸ ਵੈਰੀਫਾਈ ਕਰਨਾ ਪੈਣਾ ਕੇ ਸਟੇਟਮੈਂਟ ਮੈਂ ਹੀ ਦਿੱਤੀ ਹੈ ਹਾਂਜੀ ਹਾਂਜੀ ਤੇ ਇਸ ਕਰ ਉਹ ਇਨਫਾਰਮ ਕੀਤਾ ਜਾਂਦਾ ਪਰ ਉਦੋਂ ਜਦੋਂ ਵਿਕਟਮ ਐਗਰੀ ਕਰ ਜਾਂਦਾ ਜੇ ਬਾਅਦ ਦੇ ਵਿੱਚ ਉਹ ਮਨਾ ਕਰ ਦੇ ਤਾਂ ਫਿਰ ਕਈ ਵਾਰੀ ਇਦਾਂ ਹੁੰਦਾ ਕਿ ਪੁਲਿਸ ਦੇ ਹੱਥ ਵਿੱਚ ਵੀ ਨਹੀਂ ਉੱਚੀ ਚ ਰਹਿੰਦੀ ਜਦੋਂ ਕੋਰਟ ਦੇ ਵਿੱਚ ਚਲੀ ਜਾਂਦੀ ਹੈ ਤਾਂ ਫਿਰ ਇਦਾਂ ਕਿ ਉਹ ਐਂਡ ਆਫ ਦਾ ਡੇ ਜੱਜ ਦਾ ਡਿਸੀਜਨ ਹੁੰਦਾ ਵੀ ਤੁਸੀਂ ਜੱਜ ਨੂੰ ਕਿਵੇਂ ਵੀ ਜੱਜ ਨੇ ਉਹਨੂੰ ਕਿਵੇਂ ਦੇਖਣਾ ਜਦੋਂ ਜੱਜ ਉਹਨੂੰ ਦੇਖਦਾ ਹੈ ਕਿ ਵਿਕਟਮ ਅਕੋਰਡਿੰਗ ਟੂ ði ਸਟੇ ਉਹ ਜੱਜ ਦੇਖਦਾ ਕਿ ਵਿਕਟਮ ਸੇਫ ਨਹੀਂ ਹੈ ਤਾਂ ਫਿਰ ਆਫਕੋਰਸ ਉਹ ਸਟੇਟਮੈਂਟ ਨਾ ਦਾ ਸਟੇਟਮੈਂਟ ਆਪਸੂਗੀ ਤਨਾ ਯੂ ਕੇਸ ਬੰਦ ਹੋਊਗਾ ਜਿੰਨਾ ਚਿਰ ਉਹਦਾ ਕੋਈ ਪ੍ਰੋਪਰ ਰਿਜ਼ਲਟ ਨਹੀਂ ਨਿਕਲੂਗਾ ਐਗਜ਼ੈਕਟਲੀ ਅੰਤ ਆਚਾਰਾ ਰਜੇਸ਼ ਮੀਲੂ ਪਟਿਆਵਾਂ ਦੀ ਗੱਲਬਾਤ ਨੂੰ ਪਸੰਦ ਕਰ ਰਿਹਾ ਸੋ ਖਾਸ ਤਮਰਾਤ ਨੂੰ ਪਸੰਦ ਕਰ ਰਿਹਾ ਜਸਵੀਰ ਰਿਸ਼ਪਾਲ ਢੱਲੋਂ ਇਸ ਗੱਲਬਾਤ ਨੂੰ ਪਸੰਦ ਕਰ ਰਿਹਾ ਸਾਡੇ ਇੱਕ ਬਹੁਤ ਸਵਿਹਰਦ ਮਿੱਤਰ ਨੇ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਚੰਡੀਗੜ੍ਹ ਤੋਂ ਵੀਰ ਮਲਕੀਤ ਸਿੰਘ ਲਿਖਦੇ ਆਪੋ ਕੀ ਕਹਿੰਦੇ ਵਾਟ ਇਜ਼ ਦਾ ਪੁਲਿਸ ਪ੍ਰਸਪੈਕਟਿਵ ਔਨ ਡੋਮੈਸਟਿਕ ਵਾਇਲੈਂਸ ਫੋਰ ਮਾਈਗ੍ਰੈਂਟਸ ਹੂ ਆਰ ਔਨ ਅ ਪਾਰਟਨਰਸ਼ਿਪ ਬੇਸਡ ਵਰਕ ਵੀਜ਼ਾ ਐਂਡ ਆਰ ਅਫਰੇਡ ਟੂ ਰਿਪੋਰਟ ਡੋਮੈਸਟਿਕ ਵਾਇਲੈਂਸ ਫੋਰ ਦਾ ਫੀਅਰ ਔਫ ਕ੍ਰੀਏਟਿੰਗ देयर ਓਨ ਵੀਜ਼ਾ ਇਸ਼ੂਜ਼ ਇਹ ਬਹੁਤ ਬਹੁਤ ਜ਼ਿਆਦਾ ਕਾਮਨ ਆ ਬਹੁਤ ਕਾਮਨ ਔਰ ਬੜੇ ਸਾਲਾਂ ਤੋਂ ਇਹ ਸਵਾਲ ਸਾਡਾ ਪਿੱਛਾ ਨਹੀਂ ਛੱਡ ਰਿਹਾ ਇਹਦਾ ਹੱਲ ਕੀ ਆ ਇਲਾਜ ਕੀ ਆ ਦੇਖੋ ਇਹਦਾ ਹੱਲ ਜੋ ਫੈਮਿਲੀ ਹਾਰਮ ਹਨ ਜੋ ਇਨਸੀਡੈਂਟ ਪੁਲਿਸ ਨੇ ਸਾਰਿਆਂ ਨੂੰ ਸੇਮ ਡੀਲ ਕਰਨਾ ਇਮੀਗ੍ਰੇਸ਼ਨ ਨੂੰ ਜੋ ਇਮੀਗ੍ਰੇਸ਼ਨ ਦਾ ਵੀਜ਼ਾ ਰੈਜ਼ੀਡੈਂਸੀ ਵੀਜ਼ਾ ਸਿਟੀ ਹਨ ਉਹਨੂੰ ਨਹੀਂ ਪੁਲਿਸ ਜਾ ਕੇ ਦੇਖਦੀ ਪੁਲਿਸ ਨੇ ਜਾ ਕੇ ਵਿਕਟਮ ਨੂੰ ਦੇਖਣਾ ਡਿਫੈਂਡੈਂਟ ਨੂੰ ਫੈਂਡਰ ਨੂੰ ਉਹਨਾਂ ਦੇ ਬੱਚਿਆਂ ਨੂੰ ਜਾ ਕੇ ਦੇਖਣਾ ਨਾ ਕਿ ਵੀਜ਼ਾ ਸਟੇਟਸ ਆਲ ਬਾਤ ਦੀਆਂ ਗੱਲਾਂ ਉਹ ਬਾਤ ਦੀਆਂ ਗੱਲਾਂ ਸਪੋਜ਼ ਕਰੋ ਕਿ ਵਿਕਟਮ ਹੈ ਜੋ ਇੱਕ ਵੀਜ਼ੇ ਦੇ ਉੱਪਰ ਹੈ ਜਨ ਲਾਈਕ ਅ ਸਟੂਡੈਂਟ ਵੀਜ਼ੇ ਤੇ ਕਹਿ ਦਿੰਦੇ ਹੈ ਨਾ ਤਾਂ ਉਹਨਾਂ ਦਾ ਪਾਰਟਨਰ ਵੀ ਜੋ ਸਟੂਡੈਂਟ ਵੀਜ਼ੇ ਤੇ ਕਹ ਲੋ ਚਾਹੇ ਕੋਈ ਹੋਰ ਵੀਜ਼ੇ ਤੇ ਵਰਕ ਪਰਮਿਟ ਤੇ ਕਹ ਲੋ ਚਲੋ ਜੇ ਵਿਕਟਮ ਨਾਲ ਕਿਤੇ ਨਾ ਕਿਤੇ ਮਾੜੀ ਹੋ ਰਹੀ ਹੈ ਵਿਕਟਮ ਵਿਕਟਮ ਜਸ਼ਨ ਹੋ ਰਹੀ ਹੈ ਉੱਥੇ ਉਹ ਡਾੜਵਟ ਕੇ ਬੈਠਾ ਕੋਈ ਨਹੀਂ ਜਦ ਤਨ ਵੀਜ਼ਾ ਸਟੇਟਸ ਓਕੇ ਹੋ ਗਿਆ ਫਿਰ ਦੱਸੂ ਤੈਨੂੰ ਨਹੀਂ ਪਰ ਉਹਨਾਂ ਤੇ ਰਵੇਟ ਨਾ ਕਰੋ ਡੈਫੀਨਿਟਲੀ ਜੇਕਰ ਤੁਹਾਡੇ ਇਤੇ ਕੋਈ ਅਸੌਲਟ ਹੋ ਰਿਹਾ ਤੁਸੀਂ ਫੈਮਿਲੀ ਵਾਇਲੈਂਸ ਫੈਮਿਲੀ ਵਾਇਲੈਂਸ ਦੇ ਵਿਕਟਮ ਬਨ ਰਹੇ ਹੋ ਤਾਂ ਡੈਫੀਨਿਟਲੀ ਸਾਡਾ ਇਹੀ ਕਮਿਊਨਿਟੀ ਨੂੰ ਹੈਗਾ ਕਿ ਤੁਸੀਂ ਆਪਣਾ ਪੁਲਿਸ ਨੂੰ ਰਿਪੋਰਟ ਕਰੋ ਇਮੀਡੀਏਟਲੀ ਤਾਂ ਕਿ ਉਸ ਟਾਈਮ ਤੁਹਾਡੇ ਵੀਜ਼ੇ ਤੇ ਕੋਈ ਇੰਪੈਕਟ ਨਹੀਂ ਪਊਗਾ ਯੂ ਆਰ ਦਾ ਵਿਕਟਮ ਜੋ ਹਾਂ ਜੋ ਸਸਪੈਕਟ ਹੈਗਾ ਉਹਦੇ ਵੀ ਜੇ ਤੇ ਇੰਪੈਕਟ ਪੈਣ ਦੇ ਚਾਂਸਸ ਹੈਗੇ ਅਨਫੋਰਚਨਟਲੀ ਇਹਦੇ ਹਾਂ ਰਾਮਨੌਲੇ ਦੇ ਚਲਦੇ ਆ ਬਹੁਤ ਸਰੀਆਂ ਫੇਕ ਕੰਪਲੇਂਟਸ ਵੀ ਹੋਈਆਂ ਉਹਦੇ ਉੱਤੇ ਤਾਂ ਅਸੀਂ ਟਿੱਪਣੀ ਨਹੀਂ ਕਰਾਂਗੇ ਕਿਉਂਕਿ ਉਹ ਸਾਡੇ ਜਿਹੜੇ ਪੁਲਿਸ ਆਫੀਸਰਸ ਨੇ ਉਹਨਾਂ ਦਾ ਅਧਿਕਾਰ ਖੇਤਰ ਨਹੀਂ ਲੇਕਿਨ ਜਿਵੇਂ ਪਹਿਲਾਂ ਮੈਂ ਇਸ਼ਾਰਾ ਕੀਤਾ ਸੀ ਵੀ ਜਿਹੜੇ ਸੋਸ਼ਲ ਇਸ਼ੂਸ ਨੇ ਉਹਨਾਂ ਨੂੰ ਸੋਸ਼ਲ ਇਸ਼ੂਸ ਵਾਂਗ ਹੀ ਦੇਖਿਆ ਜਾਣਾ ਚਾਹੀਦਾ ਤੇ ਜਿਹੜੇ ਪੁਲਿਸ ਦੇ ਪ੍ਰੋਟੋਕਾਲ ਦੇ ਵਿੱਚ ਜਿਹੜੇ ਇਸ਼ੂਜ਼ ਆਉਂਦੇ ਨੇ ਉਹਨਾਂ ਨੂੰ ਉਹਦੇ ਮੁਤਾਬਕ ਦੇਖਣ ਦਿਆ ਦੇਖਣ ਦਿੱਤਾ ਜਾਵੇ। ਹਾਂਜੀ। ਸੁਖਾਤਮ ਰਾਤ ਨੂੰ ਇੱਕ ਬਹੁਤ ਸੋਹਣੀ ਸਟੇਟਮੈਂਟ ਲਿਖੀ ਆ ਸਿਡਨੀ ਸ਼ੈਲਡਨ ਦੀ। ਕਹਿੰਦੇ ਮਾਈ ਹੀਰੋਜ਼ ਆਰ ਦੋਜ਼ ਹੂ ਰਿਸਕ देयर ਲਾਈਵਜ਼ ਏਵਰੀ ਡੇ ਟੂ ਪ੍ਰੋਟੈਕਟ ਆਵਰ ਵਰਲਡ ਐਂਡ ਮੇਕ ਇਟ ਅ ਬੈਟਰ ਪਲੇਸ। ਪੁਲਿਸ ਫਾਇਰ ਫਾਈਟਰਸ ਐਂਡ ਮੈਂਬਰਸ ਆਫ ਆਵਰ ਆਰਮ ਫੋਰਸਸ। ਨੋ ਡਾਊਟ। ਸੋਕਾਰੀ, ਥੈਂਕ ਯੂ ਤੁਹਾਡੇ ਕਾਈਂਡ ਵਰਡਸ ਦੇ ਲਈ ਔਰ ਐਕਨੋਲਜਮੈਂਟ ਦੇਣ ਦੇ ਲਈ ਸਾਡੇ ਇਹਨਾਂ ਮਿੱਤਰ ਪਿਆਰਿਆਂ ਨੂੰ। ਜਦੋਂ ਆਪਾਂ ਕੋਈ ਵੀ ਮੈਟਰ ਰਿਪੋਰਟ ਹੁੰਦਾ ਤੁਸੀਂ ਕਹ ਆ ਵੀ ਵਿਕਟਮ ਨੂੰ ਆਪਾਂ ਪ੍ਰੋਟੈਕਸ਼ਨ ਜਿਹੜੀ ਦੇਣੀ ਆ ਉਹ ਸਾਡਾ ਪਹਿਲਾ ਕਰਮ ਆ ਪਹਿਲਾ ਧਰਮ ਆ ਇਹਦੇ 'ਚ ਕੋਈ ਸ਼ੱਕ ਨਹੀਂ ਹਾਂਜੀ ਕਿਹੜੇ ਕਿਹੜੇ ਚੈਲੰਜਸ ਨੇ ਜਿਹੜੇ ਤੁਹਾਨੂੰ ਲੱਗਦਾ ਮੈਂ ਸ਼ੁਰੂਆਤੀ ਦੌਰ 'ਚ ਜਿਵੇਂ ਕਿਹਾ ਵੀ ਇਹ ਜਿਹੜੀ ਗੱਲਬਾਤ ਆ ਇਹ ਸਾਡੀ ਕਮਿਊਨਿਟੀ ਨੂੰ ਜਾਗਰੂਕ ਕਰਨ ਦੇ ਲਈ ਆ ਹਾਂਜੀ ਹਾਂਜੀ ਕਿਹੜੇ ਕਿਹੜੇ ਬੈਰੀਅਰਸ ਨੇ ਕਿਹੜੀਆਂ ਕਿਹੜੀਆਂ ਚੁਣੌਤੀਆਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਸ ਤਰ੍ਹਾਂ ਦੇ ਸੀਨ ਦੇ ਉੱਤੇ ਜਾ ਕੇ ਪੇਸ਼ ਆਉਂਦੀਆਂ ਜਿੱਥੇ ਲੋਕ ਤੁਹਾਡੇ ਰੋਲ ਨੂੰ ਤੁਹਾਡੇ ਰੋਲ ਨੂੰ ਅਸਲ ਦੇ ਵਿੱਚ ਆ ਨਹੀਂ ਸਮਝ ਰਹੇ ਹੁੰਦੇ ਕਿਉਂਕਿ ਵੱਖਰੀ ਬੈਕਗ੍ਰਾਉਂਡ ਤੋਂ ਆਏ ਆ ਹਾਂਜੀ ਹਾਂਜੀ ਤੇ ਤੁਸੀਂ ਐਕਸਪਲੇਨ ਕਰਦੇ ਆ ਉਹਨਾਂ ਨੂੰ ਵੀ ਨਹੀਂ ਭਾਈ ਕਿ ਸਾਡਾ ਰੋਲ ਅਸਲ ਦੇ ਵਿੱਚ ਆ ਆ ਹਾਂਜੀ ਹਾਂਜੀ ਤੇ ਇਹਦੇ ਤੋਂ ਨੈਕਸਟ ਹੁਣਾ ਹੋਣਾ ਜਿਵੇਂ ਮਨਪ੍ਰੀਤ ਉਹਨਾਂ ਨੇ ਕਿਹਾ ਕਿ ਕੌਨਸੀਕਵੈਂਸ ਜਿਹੜੇ ਉਹ ਪੀੜਤ ਨੂੰ ਵੀ ਤੇ ਅਪਰਾਧੀ ਨੂੰ ਵੀ ਦੱਸ ਲੈ ਜਾਂਦੇ ਆ ਕਹਤਾਂ ਤੇ ਅਪਰਾਧੀ ਗੈਲੀਏ ਕਿਉਂਕਿ ਜਿੰਨੇ ਦਿਨ ਤੱਕ ਕੋਈ ਸਬੂਤ ਨਹੀਂ ਹੈਗੇ ਇਹ ਜਿਹੜੇ ਐਵੀਡੈਂਸ ਨੇ ਜਿਹੜੇ ਵਿਟਨੈਸਸ ਨੇ ਇਹਨਾਂ ਨੂੰ ਫਿਰ ਕਿਵੇਂ ਇਹਦੇ ਵਿੱਚ ਪੁਖਤਾਇਆ ਜਾਂਦਾ ਕਿਵੇਂ ਫਾਈਲਾਂ ਤਿਆਰ ਹੁੰਦੀਆਂ ਕਿਵੇਂ ਇੱਕ ਕੋਟ ਕਚੈਰੀਆਂ ਦੇ ਚੱਕਰ ਚ ਬੰਦਾ ਪੈਂਦਾ ਤੇ ਉਹਦੇ ਚ ਪੁਲਿਸ ਦਾ ਰੋਲ ਕਿੱਥੇ ਤੱਕ ਆ ਦੇਖੋ ਜੀ ਜਦੋਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਵੀ ਜਦੋਂ ਅਸੀਂ ਕੋਈ ਵੀ ਫੈਮਿਲੀ ਹਾਮ ਇਨਸੀਡੈਂਟ ਅਟੈਂਡ ਕਰੀਦਾ ਜੀ ਦੇਖੀਦਾ ਕਿ ਉਥੇ ਸਿਚੁਏਸ਼ਨ ਕੀ ਹੈ ਕਿ ਵੀ ਰਸੋਲਟ ਹੋ ਜਾਂਦਾ ਕਈ ਵਾਰੀ ਕੱਲਾ ਜਦੋਂ ਆਪਾਂ ਦੇਖ ਲਓ ਵੀ ਕੱਲਾ ਗਾਲਾਂ ਗੁਲਾ ਕੱਢੀਆਂ ਹੁੰਦੀਆਂ ਜਾਂ ਹਾਂ ਵੀ ਕੱਲਾ ਬੈਸਬਾਜੀ ਹੋਈ ਹੈ ਕਿ ਹਾਂਜੀ ਬੈਸਬਾਜੀ ਹੋਈਆਂ ਕਿ ਧੱਕਾ ਮਾਰਦਾ ਜਦੋਂ ਉਹ ਗੱਲ ਹੁੰਦੀ ਹੁੰਦੀ ਹੈ ਕਿ ਉਹ ਜਿਵੇਂ ਧੱਕਾ ਮਾਰ ਰਿਹਾ ਫਿਰ ਥੋੜਾ ਹੈ ਨਾ ਸੇਫਟੀ ਕੰਸਰਨ ਆ ਜਾਂਦੇ ਸਾਨੂੰ ਆ ਜਿਹੜਾ ਹੈਗਾ ਇਹ ਵਿਕਟਮ ਬਾਰੇ ਤੇ ਉਦੋਂ ਫਿਰ ਜਿਹੜਾ ਪੁਲਿਸ ਸੇਫਟੀ ਆਰਡਰ ਜਿਹੜਾ ਹੈਗਾ ਉਹ ਕੰਸੀਡਰ ਕੀਤਾ ਜਾਂਦਾ ਹੈ ਪੀਐਸਓ ਹਾਂਜੀ ਪੀਐਸਓ ਜੀ ਨੂੰ ਆਪਾਂ ਕਹਿੰਦੇ ਆ ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹਦੇ ਵਿੱਚ ਥੋੜਾ ਜਿਹਾ ਉਹ 12 ਘੰਟਿਆਂ ਤੋਂ ਲੈ ਕੇ 10 ਦਿਨ ਤੱਕ ਹੋ ਸਕਦਾ ਠੀਕ ਹੈ ਉਹ ਪੁਲਿਸ ਇਸ਼ੂ ਕਰਦੀ ਹੈ ਉਹਨਾਂ ਨੂੰ ਅਲੱਗ-ਅਲੱਗ ਕਰਨ ਤੇ 26 ਘੰਟੇ ਤੁਸੀਂ ਲਾ ਲਓ ਜਾਂ 48 ਘੰਟੇ ਲਾ ਲਓ ਠੀਕ ਆ ਜੀ ਉਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਪੁਲਿਸ ਸੇਫਟੀ ਆਰਡਰ ਇਸ਼ੂ ਕਰੀਦਾ ਤਾਂ ਕਿ ਉਹਨਾਂ ਦੇ ਵਿੱਚ ਜਿਹੜੇ ਵੀ ਗੱਲਬਾਤ ਹੀਟਡ ਹੋਈ ਥੋੜੀ ਠੰਡੀ ਹੋ ਜੇ ਕਿ ਉਹ ਵਾਪਸ ਆ ਜਾਣ ਬਟ ਇਹਦੇ ਵਿੱਚ ਇਹ ਹੁੰਦਾ ਹੈ ਕਿ ਕੰਡੀਸ਼ਨ ਹੋ ਜਾਂਦੀ ਹੈ ਕਿ ਜਿਹੜਾ ਜਿੰਨੇ ਵੀ ਜਿਹੜਾ ਵੀ ਅਗਰੈਸਿਵ ਬੰਦਾ ਹੈਗਾ ਠੀਕ ਹੈ ਉਹਨੂੰ ਆਪਣਾ ਜਿਹੜਾ ਹੈਗਾ ਘਰ ਛੱਡਣਾ ਪੈਂਦਾ ਉਸ ਟਾਈਮ ओके ਹਾਂਜੀ ਕਰਣਾ ਪੈਂਦਾ ਤੇ ਉਹਨੂੰ ਫਿਰ ਜਦੋਂ ਉਸ ਦੌਰਾਨ ਪੀਐਸਓ ਦੇ ਦਿੱਤੇ ਸਮੇਂ ਅਨੁਸਾਰ ਉਹਦੇ ਵਿੱਚ ਵਿੱਚ ਉਹ ਕੰਟੈਕਟ ਨਹੀਂ ਕਰ ਸਕਦਾ ਵਿਕਟਮ ਦੇ ਨਾਲ ਤਾਕੀ ਉਹ ਜਿਹੜੇ ਜੋ ਵੀ ਗੱਲ ਹੋਈ ਉਹ ਜ਼ਿਆਦਾ ਹੀਟ ਅਪ ਨਾ ਹੋਵੇ ਅੱਛਾ ਸਾਨੂੰ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਚੈਲੰਜਸ ਇਹ ਹੁੰਦੇ ਆ ਕਿ ਜਦੋਂ ਜੀ ਇਹ ਪੀਐਸਓ ਦੇਂਦੇ ਕਿ ਵੀ ਕੋਸ਼ਿਸ਼ ਕੀਤੀ ਦੀ ਉਹ ਤੋਂ ਫਿਰ ਜਿਹੜਾ ਹੈਗਾ ਆ ਉਹ ਦੋਨੇ ਪਾਰਟੀਆਂ ਜਾਂ ਤੇ ਕਿਨੇ ਚਲੋ ਚਲੋ ਕੋਈ ਗੱਲ ਨਹੀਂ ਕਿ ਜਸਟ ਇਦਾਂ ਹੀ ਸੀ ਰਿਪੋਰਟ ਕਰਤੀ ਸੀ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਥੋੜਾ ਬਹੁਤ ਸਾਡਾ ਕਨਫਲਿਕਟ ਚੱਲਿਆ ਬਸ ਹਾਂਜੀ ਥੋੜਾ ਬਹੁਤ ਥੋੜਾ ਬਹੁਤ ਕਨਫਲਿਕਟ ਚੱਲਿਆ ਵੀ ਚਲੋ ਕੋਈ ਗੱਲ ਨਹੀਂ ਹਨਾ ਤੇ ਉਹ ਸਿਚੁਏਸ਼ਨ ਦੇ ਵਿੱਚ ਫਿਰ ਜਦੋਂ ਦੋਨੋਂ ਪਾਰਟੀਆਂ ਐਗਰੀ ਹੋਏ ਨੇ ਵੀ ਨਹੀਂ ਅਸੀਂ ਕਰਨੀ ਛੱਡਣਾ ਤੇ ਜਾਂ ਫਿਰ ਇੱਕ ਪਾਰਟੀ ਕ ਦੈਂਕ ਕੀਤਾ ਨਹੀਂ ਹੈਗਾ ਟੀਮ ਕਰ ਕਰ ਹੀ ਨਹੀਂ ਛੱਡਿਆ ਤੇ ਉਸ ਸਮੇਂ ਵਿੱਚ ਥੋੜਾ ਜਿਹਾ ਸਾਨੂੰ ਫਿਰ ਚੈਲੰਜਸ ਹੁੰਦੇ ਆ ਉਹਨੂੰ ਸਮਝਾਉਣ ਦੇ ਵੀ ਦੇਖੋ ਆ ਜਿਹੜਾ ਹੈਗਾ ਆ ਇਹਨੇ ਟਾਈਮ ਵਾਸਤੇ ਹੁਣ ਇਸ਼ੂ ਹੋ ਗਿਆ ਕਿਉਂਕਿ ਉਹ ਸਰਨ ਦੇ ਥਰੂ ਇਸ਼ੂ ਹੁੰਦਾ ਕਿ ਉਹ ਸਾਈਨ ਕਰਦਾ ਵੀ ਹਾਂ ਵੀ ਯੂ ਕੈਨ ਤੁਸੀਂ ਆਪਣੇ ਦੋਸਤ ਮਨਦਰ ਦੇ ਘਰੇ ਪ੍ਰਸ਼ਾਦ ਦੇ ਚੋ ਹਾਂਜੀ ਇਸ ਥੋੜੇ ਸਮੇਂ ਵਾਸਤੇ ਫਿਰ ਉਹਨੂੰ ਜਦੋਂ ਬਾਹਰ ਭਜਣ ਵਾਸਤੇ ਉਹਨੂੰ ਰਿਕੁਐਸਟ ਕਰੀ ਦੀਏ ਠੀਕ ਹੈ ਰਿਕੁਐਸਟ ਵੀ ਤੁਸੀਂ ਲਾ ਲਓ ਜਾਂ ਪੀਐਸਓ ਦੇ ਅੰਡਰ ਉਹਨੂੰ ਭਜਣ ਦੀ ਕੋਸ਼ਿਸ਼ ਕਰੀ ਦੀਏ ਫਿਰ ਥੋੜਾ ਜਿਹਾ ਉੱਤੇ ਚੈਲੰਜਸ ਹੁੰਦੇ ਆ ਕਿਉਂਕਿ ਉਹਨਾਂ ਨੂੰ ਉਹ ਮੈਂ ਸਮਝੀ ਬਹੁਤ ਬਹੁਤ ਸਹੀ ਪਰਫੈਕਟ ਐਗਜ਼ਾਮਪਲ ਤੁਸੀਂ ਦਿੱਤੀ ਹਾਂ ਜੀ ਮਰ ਵੀ ਤਰਮਾਣਾ ਜਿਹੜਾ ਫਾਲੋਅ ਅਪ ਪਿਆ ਹਾਂਜੀ ਪਰਸਨਲ ਪ੍ਰੋਟੈਕਸ਼ਨ ਆਰਡਰ ਨੂੰ ਲੈ ਕੇ ਪਰਸਨਲ ਸੇਫਟੀ ਆਰਡਰਸ ਨੂੰ ਲੈ ਕੇ ਕਈ ਟੈਂਪਰਰੀ ਪ੍ਰੋਟੈਕਸ਼ਨ ਆਰਡਰ ਹੁੰਦੇ ਆ ਕਿ ਪਰਮਾਨੈਂਟ ਹੋ ਜਾਂਦੇ ਫਿਰ ਜ਼ਿੱਦਬਾਜ਼ੀ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਦੇ ਮੱਦੇ ਨਜ਼ਰ ਜਿਹੜਾ ਪੋਟੈਂਸ਼ੀਅਲ ਡਰ ਲੋਕਾਂ ਦੇ ਮਨਾਂ 'ਚ ਬੈਠਾ ਹੋਇਆ ਕਿ ਯਾਰ ਮੈਨੂੰ ਅਧੀ ਰਾਤ ਨੂੰ ਸੁੱਤੇ ਪਿਆ ਨੂੰ ਚਾਹੇ ਬੰਦੇ ਦੀ ਗੱਲ ਆ ਚਾਹੇ ਔਰਤ ਦੀ ਗੱਲ ਆ ਕਿਉਂਕਿ ਬੰਦੇ ਵੀ ਬਹੁਤ பீੜਦੇ ਆ ਹਾਂਜੀ ਤੇ ਉਹਨਾਂ ਹਾਲਾਤਾਂ ਦੇ ਵਿੱਚ ਫਿਰ ਤੁਸੀਂ ਕਿਵੇਂ ਫਾਲੋ ਅਪ ਕਰਦੇ ਹੋ ਕਿਵੇਂ ਕਿਉਂਕਿ ਪਰਸਨਲ ਸਕਿਉਰਿਟੀ ਗਾਰਡ ਤਾਂ ਤੁਸੀਂ ਹੈ ਨਹੀਂ ਹਾਂਜੀ ਹਾਂਜੀ ਆਫ ਕੋਰਸ ਆਫ ਕੋਰਸ ਤੋ ਕਿਵੇਂ ਹੈਂਡਲ ਕਰਦੇ ਹੋ ਸਿਚੁਏਸ਼ਨ ਨੂੰ ਅ ਤੁਸੀਂ ਪ੍ਰੋਟੈਕਸ਼ਨ ਆਰਡਰ ਦੀ ਜਿਵੇਂ ਗੱਲ ਕੀਤੀ ਹੈ ਜੋ ਪ੍ਰੋਟੈਕਸ਼ਨ ਆਰਡਰ ਹੁੰਦਾ ਨਾ ਉਹ ਕੁਝ ਸਿਚੁਏਸ਼ਨਸ ਦੇ ਵਿੱਚ ਸਪੋਜ਼ ਕਰੋ ਜਿੱਥੇ ਵਿਕਟਮ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ ਤੇ ਉਹ ਜੱਜ ਵੀ ਉੱਥੇ ਨੋਟਿਸ ਕਰਦਾ ਤੇ ਵਿਕਟਮ ਵੀ ਖੁਦ ਵੀ ਉਸ ਚੀਜ਼ ਵਾਸਤੇ ਜੱਜ ਨੂੰ ਕੋਹਾਰ ਕਰ ਸਕਦਾ ਹੈ ਕਿ ਮੈਨੂੰ ਪ੍ਰੋਟੈਕਸ਼ਨ ਆਰਡਰ ਚਾਹੀਦੀ ਹੈ ਪ੍ਰੋਟੈਕਸ਼ਨ ਆਰਡਰ ਚਾਹੀਦਾ ਜੋ ਪ੍ਰੋਟੈਕਸ਼ਨ ਆਰਡਰ ਹੁੰਦਾ ਕੋਰਟ ਵੱਲੋਂ ਇਸ਼ੂ ਕੀਤਾ ਜਾਂਦਾ ਹੈ ਤੇ ਉਹ 3 ਮੰਥਸ ਦਾ ਹੁੰਦਾ ਜੋ ਫਸਟ ਜੋ ਸਟਾਰਟਿੰਗ ਦੇ ਬਿਗਿਨਿੰਗ ਤੇ ਹੁੰਦਾ ਉਹ 3 ਮੰਥਸ ਦਾ ਹੁੰਦਾ ਜਿਹਨੂੰ ਟੈਂਪਰੇਰੀ ਪ੍ਰੋਟੈਕਸ਼ਨ ਆਰਡਰ ਕਹਿੰਦੇ ਆ ਓਕੇ ਤੇ ਉਹ ਪ੍ਰੋਟ ਮੈਡੀਕਲੀ ਉਹ ਪਰਮਨੈਂਟ ਹੋ ਜਾਂਦਾ ਸੈਂਪਰਿਡਿਟ ਪਰਮਨੈਂਟ ਹੋ ਜਾਂਦਾ ਤੇ ਉਹਦੇ ਵਿੱਚ ਕੁਝ ਕੰਡੀਸ਼ਨਸ ਹੁੰਦੀਆਂ ਜਿਹਦੇ ਵਿੱਚ ਕਿ ਵਿਕਟਮ ਦੇ ਨਾਲ ਜੋ ਡਿਫੈਂਡੈਂਟ ਹੁੰਦਾ ਹੈ ਉਹ ਡਾਇਰੈਕਟਲੀ ਇੰਡਾਇਰੈਕਟਲੀ ਕੰਟੈਕਟ ਨਹੀਂ ਕਰਦਾ ਮੈਂ ਇੱਕ ਤਾਂ ਹੋਰ ਥੋੜੀ ਗੱਲ ਦੱਸਦਾ ਜਿੱਦਾਂ ਕਿ ਆਪਣੀ ਕਮਿਊਨਿਟੀ ਦੇ ਵਿੱਚ ਕੁਝ ਇਦਾਂ ਦੇ ਇਨਸੀਡੈਂਟ ਹੁੰਦੇ ਆ ਕਿ ਜਿੱਥੇ ਪ੍ਰੋਟੈਕਸ਼ਨ ਆਰਡਰ ਇਸ਼ੂ ਕੀਤਾ ਗਿਆ ਡਿਫੈਂਡੈਂਟ ਨੂੰ ਹੈਨਾ ਤੇ ਉਸ ਉੱਥੇ ਕੀ ਹੁੰਦਾ ਕਿ ਡਿਫੈਂਡੈਂਟ ਇਦਾਂ ਕਰਦੇ ਕਿ ਚਲੋ ਮੈਂ ਕੰਟੈਕਟ ਨਹੀਂ ਕਰਦਾ ਮੇਰੀ ਫੈਮਿਲੀ ਮੈਂਬਰ ਕੋਈ ਕਰ ਲੈਂਦਾ ਉਹ ਇੰਡੀਆ ਤੋਂ ਫੋਨ ਕਰਾ ਹਾਂ ਚਾਹੇ ਕਿਤੋਂ ਕਿਤੋਂ ਵੀ ਕਰ ਲੈਂਦੇ ਜਿੱਥੇ ਵੀ ਹੈਗੇ ਹਾਂ ਹਾਂਜੀ ਪਰ ਕਿ ਉਹਦੇ ਵਿੱਚ ਇੱਕ ਕਲੀਅਰ ਲਿਖਿਆ ਹੁੰਦਾ ਕਿ ਇਹ ਬਰੀਚ ਆ ਹਾਂ ਆਫਕੋਰਸ ਥਰਡ ਪਾਰਟੀ ਵੀ ਇਨਵੋਲਵ ਕਰਕੇ ਤੁਸੀਂ ਕੰਟੈਕਟ ਨਹੀਂ ਕਰ ਸਕਦੇ ਅਨਲੈਸ ਵੀ ਵਿਕਟਮ ਚਾਹੁੰਦਾ ਤੇ ਇਸ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਇਹ ਉਦਾਂ ਹੀ ਹੁੰਦਾ ਵੀ ਜੇ ਮੰਨ ਲਾ ਵੀ ਵਿਕਟਮ ਨੇ ਘਰੇ ਬੁਲਾਉਣਾ ਹੈ ਡਿਫੈਂਡੈਂਟ ਨੂੰ ਹੈ ਨਾ ਵੀ ਸਪੋਜ਼ ਕਰੋ ਵੀ ਬੱਚੇ ਹੈਗੇ ਉਹਨਾਂ ਦੇ ਚਲੋ ਅੱਜ ਜਸਮਾਨ ਕੋ ਜ਼ਰੂਰੀ ਚਾਹੀਦਾ ਜੌਬ ਤੇ ਤਰਿਆ ਬੰਦਾ ਹਾਂਜੀ ਤੇ ਚਲੋ ਮੈਂ ਇਹਨਾਂ ਦੇ ਫਾਦਰਸ ਨੂੰ ਬੁਲਾ ਲਾਂ ਘੰਟੇ ਵਾਸਤੇ ਠੀਕ ਹੈ ਬ੍ਰੈਕਫਾਸਟ ਕਰਨ ਵਾਸਤੇ ਦੈਟਸ ਫਾਈਨ ਮੋਸਟ ਵੈਲਕਮ ਮੈਸੇਜ ਕੀਤਾ ਐਜ਼ ਅ ਐਵਿਡੈਂਸ ਹੈ ਨਾ ਤੁਸੀਂ ਘਰੇ ਖੁਦ ਆਪਣੀ ਮਰਜ਼ੀ ਦੇ ਨਾਲ ਉੱਥੇ ਨਹੀਂ ਜਾ ਕੇ ਵਿਜ਼ਿਟ ਕਰ ਸਕਦਾ ਜੇ ਉੱਥੇ ਜਾ ਕੇ ਵਿਜ਼ਿਟ ਕਰੂਗਾ ਜੇ ਕਿਸੇ ਕੰਟੋਕੋਲ ਆ ਗਈ ਜਾਂ ਫਿਰ ਨੇਬਰਹੂਡ ਤੋਂ ਕੋਈ ਕਾਲ ਆ ਗਈ ਵੀ ਘਰ ਦੇ ਵਿੱਚ ਕੋਈ ਇਸ਼ੂ ਹੋ ਰਿਹਾ ਝਗੜਾ ਹੋ ਰਿਹਾ ਤੇ ਇਮੀਡੀਏਟਲੀ ਅਰੈਸਟ ਹੋ ਜਾਣਾ ਫਿਰ ਹਾਂਜੀ ਤੇ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਜਿਹੜੇ ਵਿੱਚ ਜੋ ਕੰਡੀਸ਼ਨਸ ਹੈ ਇਸੇ ਤਰ੍ਹਾਂ ਬੇਲ ਦੀਆਂ ਕੰਡੀਸ਼ਨਸ ਹੁੰਦੀਆਂ ਕੁਝ ਆਪਣੀ ਕਮਿਊਨਿਟੀ ਦੇ ਵਿੱਚ ਇਦਾਂ ਹੁੰਦਾ ਕਿ ਬੇਲ ਦੀਆਂ ਕੰਡੀਸ਼ਨਸ ਬਾਕਾਇਦਾ ਰਿਟਰਨ ਹੁੰਦੀਆਂ ਬੰਦੇ ਨੂੰ ਪਤਾ ਹੁੰਦਾ ਕਿ ਆਹ ਕੰਡੀਸ਼ਨਸ ਆ ਮੈਂ ਬ੍ਰੀਚ ਨਹੀਂ ਕਰ ਸਕਦਾ ਜਾਂਦੀਆਂ ਜਾਂਦੀਆਂ ਹਾਂਜੀ ਇੱਕ ਪ੍ਰੋਪਰ ਐਕਸਪਲੇਨ ਕਿਤੇ ਬੋਲ ਕੇ ਵੀ ਤੇ ਡੈਫੀਨਿਟਲੀ ਹਾਂਜੀ ਤੇ ਉਹਨਾਂ ਨੂੰ ਬ੍ਰੀਚ ਨਹੀਂ ਕਰਨਾ ਜੇ ਉਹ ਬ੍ਰੀਚ ਕਰਦੇ ਤਾਂ ਆਫਕੋਰਸ ਫਿਰ ਉਹ ਅਰੈਸਟੇਬਲ ਹੋਣਗੇ ਅਰੈਸਟ ਕੀਤਾ ਜਾਂਦਾ ਵੈਲ ਸਟ ਗੱਲਾਂ ਬਹੁਤ ਕਰਨ ਵਾਲੀਆਂ ਲੇਕਿਨ ਹੁਣ ਸਾਡੇ ਜਿਹੜੇ ਅਗਲੇ ਮਹਿਮਾਨ ਆ ਉਹ ਪਹੁੰਚ ਚੁੱਕੇ ਸਟੂਡੀਓ ਦੇ ਵਿੱਚ ਅਸੀਂ ਡੋਮੈਸਟਿਕ ਵਾਇਲੈਂਸ ਦੇ ਇਸ ਫੀਲਡ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹਾਲੇ ਚਰਚਾ ਦੇ ਵਿੱਚ ਲਿਆਉਣੀਆਂ ਬਾਕੀ ਨੇ ਉਹਨਾਂ ਨੂੰ ਅਗਲੀ ਕਿਸੇ ਗੱਲਬਾਤ ਦੇ ਵਿੱਚ ਜ਼ਰੂਰ ਕਵਰ ਕਰਾਂਗੇ ਬਹਿਰਾਲ ਸਾਡੇ ਨਾਲ ਨਿਊਜ਼ੀਲੈਂਡ ਪੁਲਿਸ ਤੋਂ ਕਾਂਸਟੇਬਲ ਮਨਪ੍ਰੀਤ ਰਮਾਣਾ ਅਤੇ ਵੀਰ ਗੁਲਾਬ ਸਿੰਘ ਵਿਰਕ ਜਿਹੜੇ ਉਹ ਸ਼ਾਮਲ ਹੋਏ ਸਨ ਇਹਨਾਂ ਦੋਨੋਂ ਭਰਾਵਾਂ ਦਾ ਅਸੀਂ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਬੜਾ ਪਰੁਖਕਾਰ ਦਾ ਕਾਰਜ ਆ ਕਿਸੇ ਨੂੰ ਕੋਡ ਕਚਰੀਆਂ ਦੇ ਚੱਕਰ ਤੋਂ ਬਚਾਉਣ ਦੇ ਲਈ ਪਹਿਲੇ ਜਾਗਰੂਕ ਕਰ ਦੇਣਾ ਵੀ ਭਾਈ ਸਾਡਾ ਇਤੋਂ ਦਾ ਕਰੂਨ ਆ ਕਹਿੰਦਾ ਬੜੀ ਮਿਹਰਬਾਨੀ ਤੁਹਾਡੀ ਦੋਨਾਂ ਭਰਾਵਾਂ ਦੀ ਕੀਪ ਅਪ ਗੁੱਡ ਵਰਕ ਐਂਡ ਕੀਪ ਅਪ ਦ ਸਪਿਰਟ ਥੈਂਕ ਯੂ ਸੋ ਥੈਂਕ ਯੂ ਦੋਸੋ ਇਹ ਹਨ ਸਾਡੇ ਨਾਲ ਇਹ ਦੋਨੇ ਵੀਰ ਜਿਹੜ ਹੋਨ ਹਾਰ ਤੇ ਬੜੇ ਸੂਝਵਾਨ ਕਾਂਸਟੇਬਲਸ ਨੇ ਔਰ ਇਹਦੇ ਵਿੱਚ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਕਮਿਊਨਿਟੀ ਪੁਲਿਸਿੰਗ ਦਾ ਜਿਹੜਾ ਕਨਸੈਪਟ ਹੈ ਉਹਨੂੰ ਬਾਖੂਬੀ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੀਵਨ ਜਾਚ ਦੇ ਵਿੱਚ ਲਾਗੂ ਕੀਤਾ ਇਹਨਾਂ ਦੋਵਾਂ ਦੇ ਅਸੀਂ ਬਹੁਤ ਪਤਨਵਾਦੀ ਅੱਜ ਸ਼ਾਮ ਨੂੰ ਇਸ ਗੱਲਬਾਤ ਨੂੰ ਤੁਸੀਂ ਦੁਬਾਰਾ ਜਦੋਂ